ਗੱਲ ਹੋਈ ਹੈ ਆਪਣੇ ਬੇਟੇ ਨਾਲ?
ਮੇਰਾ ਨਾਂ ਜੀ ਭਾਈ ਦਵਿੰਦਰ ਸਿੰਘ ਆ ਤੇ ਹਾਲ ਸਾਡਾ ਬਹੁਤ ਮਾੜਾ ਹੋ ਗਿਆ। ਅਸੀਂ
ਕੀ ਇਹ ਤੁਹਾਡੇ ਕੀ ਲੱਗਦਾ ਸੀ?
ਇਹ ਜੀ ਲੜਕਾ ਹੀ ਆਪਣਾ।
ਹੂੰ। ਤੇ ਕੀ ਗੱਲ ਬਣ ਗਈ ਇਹਨਾਂ ਦੇ ਨਾਲ? ਕਿੰਨੇ ਚਿਰ ਤੋਂ ਗਏ ਸੀ?
ਗੱਲ ਜੀ ਕਾਹਦੀ ਬਣਨੀ ਸੀ ਮੇਰਾ।
ਹਾਂਜੀ। ਕਿੰਨੇ ਕਿੰਨੇ ਚਿਰ ਤੋਂ ਮੈਂ ਉੱਥੇ ਕੈਨੇਡਾ ਗਏ ਸੀ? ਕੀ
ਇਹ ਜੀ ਤਿੰਨ ਸਾਲ ਹੋ ਗਏ ਆ ਗਏ ਨੂੰ।
ਤੇ ਹੁਣ ਕੋਈ ਹਾਦਸਾ ਵਾਪਰ ਗਿਆ ਉੱਧਰ?
ਹਾਂਜੀ,
ਹਾਦਸਾ ਹੋਇਆ ਉੱਧਰ ਕੋਈ?
ਹਾਦਸਾ ਹੋ ਗਿਆ ਜੀ, ਲੜਕਾ ਆਪਣਾ ਖਤਮ ਹੋ ਗਿਆ। ਬਾਕੀ ਕੀ ਗੱਲ ਤੇ ਗੱਲ ਵੀ ਨਹੀਂ ਹੁਣ ਆਉਂਦੀ ਕੋਈ ਚਾਹੀਦੀ।
ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਉੱਧਰ ਦੇ ਕੋਈ ਜਿਹੜੇ ਹੈਗੇ ਨੇ ਅਮਰੀਕਾ ਦੇ ਜਾਂ ਕੈਨੇਡਾ ਦੇ ਕੋਈ ਦਾਨੀ ਸੱਜਣ ਵੀ ਉਹਦੀ ਡੈੱਡ ਬੋਡੀ ਵਾਸਤੇ, ਉਹਦਾ ਹੈਲਪ ਵਾਸਤੇ?
ਸਾਡੀ ਜੀ ਮਦਦ ਕੀਤੀ ਜਾਵੇ। ਮਾਂ ਰੋਈ ਜਾਂਦੀ ਆ, ਮਾਂ ਦਾ ਹਾਲ ਮਾੜਾ ਹੋ ਗਿਆ, ਸਾਡਾ ਵੀ ਹੋ ਗਿਆ। ਜਿਹੜੀ ਸਾਡੀ ਲੜਕੀ ਆ ਉਹ ਵੀ ਪਹਿਲਾਂ ਹੀ ਵੀਹ ਸਾਲ ਤੋਂ, ਦੋ ਸਾਲਾਂ ਦੀ ਜਦੋਂ ਦਾ ਪਾਸਾ ਮਾਰਿਆ ਗਿਆ, ਅਧਰੰਗ ਹੋ ਗਿਆ, ਅਠਾਰਾਂ ਸਾਲ ਦਵਾ ਖਵਾਈ, ਫਿਰ ਉਹ ਉਹਦੀ ਉਹਦਾ ਇਲਾਜ ਕਰਾਇਆ ਤੇ ਕੋਠੇ ਤੋਂ ਫਿਰ ਡਿੱਗ ਪਈ ਉਹ। ਸਾਢੇ ਤਿੰਨ ਸਾਲ ਹੋ ਗਏ ਮੰਜੇ ਤੇ ਹੀ ਆਏ ਉਹ। ਇੱਕ ਮੰਜਾ ਸਵੇਰੇ ਸੁੱਕਣੇ ਪਾ ਦਈਦਾ, ਇੱਕ ਰਾਤ ਨੂੰ ਸੁ- ਫੇਰ ਪਾ ਦਈਦਾ। ਇੱਕ ਲੜਕਾ ਹੀ ਆਪਣਾ ਤੇਜਵੀਰ, ਉਹ ਖਤਮ ਹੋ ਗਿਆ ਵੀ ਕੀ ਕਰਨਾ। ਹਾਂ,
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਜੀ ਅੱਜ ਰਾਤ ਹੀ ਅਸਲੀ ਪਤਾ ਲੱਗਾ ਵਾ, ਜਦੋਂ ਸਾਡਾ ਕਿਸੇ ਨੇ ਫੋਨ ਨਹੀਂ ਚੁੱਕਿਆ, ਸਾਨੂੰ ਕੁਛ ਦਿਖਿਆ ਨਹੀਂ ਗਾ ਤੇ ਉਦੋਂ ਅਸੀਂ ਆਹੋ ਵੀ ਪਤਾ ਹੀ ਕ- ਕਰਨਾ ਸੀ ਕੀ ਕਰਨਾ ਸੀ।
ਤੇ ਨਹੁੰ ਵੀ ਤੁਹਾਡੀ ਨਹੁੰ ਵੀ ਤੁਹਾਡੀ ਉੱਧਰ ਹੈ?
ਸਾਡੇ ਹਾਂਜੀ, ਨੌ ਉੱਥੇ ਆ।
ਹੁਣ ਮੰਗ ਕਰਦੇ ਸਰਕਾਰ ਕੋਲੋਂ ਵੀ ਉਹਦੀ?
ਮੰਗ ਜੀ ਕਰਦੇ ਆ ਜੀ ਸਾਡੀ ਥੋੜੀ ਬਹੁਤੀ ਮਦਦ ਕੀਤੀ ਜਾਵੇ, ਸਾਡੇ ਹੱਥ ਪੱਲੇ ਹਾਣੀ ਕੁਛ ਵੀ।
ਮੇਰਾ ਨਾਂ ਪਰਮਜੀਤ।
ਕੀ ਗੱਲ ਹੋਈ ਬੇਟੇ ਨਾਲ?
ਪਤਾ ਹੀ ਨਹੀਂ ਲੱਗਾ, ਗੱਡੀ 'ਚ ਉਤਰਨ ਲੱਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ।
ਹੂੰ ਹੂੰ। ਕਿੰਨੇ ਕੁ ਚਿਰ ਦਾ ਅਹ, ਕਿਹੜੇ ਦੇਸ਼ ਗਏ ਸੀਗੇ?
ਮੈਂ ਇਹ ਤੇ ਅਮਰੀਕਾ 'ਚ ਗਿਆ ਸੀ ਭਾਜੀ, ਟਰਾਲਾ ਲੈ ਕੇ ਅਮਰੀਕਾ ਨੂੰ ਹੀ ਗਿਆ ਸੀ,
ਕੈਨੇਡਾ।
ਤੋਂ ਅਮਰੀਕਾ ਨੂੰ ਜਾਣ ਡਿਆ ਸੀ।
ਅੱਛਾ।
ਉੱਥੇ ਗਿਆ ਸੀ, ਮਗਰੋਂ ਕਾਰ ਹੀ ਮਾਰ ਗਈ ਸਾਈਡ ਤੇ ਸਾਨੂੰ ਤਾਂ
ਉੱਥੇ ਟਾਇਰ ਚੈੱਕ ਕਰਨ ਲੱਗਾ, ਮਗਰੋਂ ਗੱਡੀ ਆਈ ਤੇ ਸਾਈਡ ਮਾਰ ਗਈ ਆ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਪਤਾ ਹੀ ਨਹੀਂ ਲੱਗਾ।
ਸਾਨੂੰ ਜਿਹੜੇ ਨਾਲ ਡਰਾਈਵਰ ਸੀ, ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਵਹੁਟੀ ਨੂੰ ਲਾਇਆ, ਵਹੁਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ।
ਹੂੰ।
ਹਾਏ, ਸਾਡੇ ਨਾਲ ਜ਼ੁਲਮ ਹੋ ਗਿਆ ਜੇ।
ਕਿੱਧਰ ਪਤਾ ਲੱਗਾ ਜੀ?
ਪਰਿਵਾਰ ਦੀ ਗੱਲ ਆ, ਸਾਨੂੰ ਤੇ ਸ਼ਨੀਵਾਰ।
ਸ਼ੁੱਕਰਵਾਰ ਦੀ ਗੱਲ ਆ ਜੇ। ਹਾਂਜੀ, ਹਾਏ, ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ। ਹਾਏ, ਅਸੀਂ ਬਰਬਾਦ ਹੋ ਗਏ ਆ। ਹਾਏ, ਹਈ ਬਹੁਤ ਹੀਰਾ ਹੀ, ਬੜਾ ਸੋਹਣਾ ਸੁਨੱਖਾ ਜਵਾਨ ਸੀ, ਇੱਕ ਸੱਟ ਨਹੀਂ ਸਹੀ ਗਈ ਉਤੋਂ।
ਮੇਰਾ ਪੁੱਤ ਤੇ ਹੀਰਾ ਈ, ਮੇਰਾ ਪੁੱਤ ਬੜਾ ਈ। ਇੱਕ ਬੁੱਲਾ ਹੀ ਚੱਲ ਜਾਂਦਾ ਮੇਰਾ ਪੁੱਤ।
ਹਾਏ ਹਾਏ, ਦੋ ਸਾਲ ਹੀ ਹੋਏ ਗਏ ਨੂੰ ਅਜੇ।
ਇੰਨੀ ਕੁ ਸੱਟ ਤੇ ਭਾਜੀ ਉਹਦੇ ਗਾੜੀ ਕੋਈ ਚੀਜ਼ ਨਹੀਂ, ਜਿੱਡਾ ਜਵਾਨ ਸੀ।
ਹਾਏ
ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ, ਉਹਨੇ ਤੇ ਇੱਕ ਬੁੱਲਾ ਨਹੀਂ ਝੱਲਿਆ। ਹਾਏ ਮੇਰੇ ਪੁੱਤ ਨੇ ਕਿਤੇ ਮੇਰੇ ਨਾਲ ਹਾਏ ਨਹੀਂ ਕੀਤੀ। ਆਨੀ ਇੱਕਰੀ ਮੰਮੀ ਆਖ ਤੇਜ ਮੈਨੂੰ, ਹਾਏ ਮੈਨੂੰ ਠੰਡ ਪੈ ਜੇ ਪੁੱਤ।
ਜਾਂਦਾ ਜਾਂਦਾ ਵੀਡੀਓ ਕਾਲ ਕਰਦਾ, ਸਾਡੇ ਨਾਲ ਟਰਾਲੇ 'ਚ ਗੱਲਾਂ ਕਰਦਾ ਗਿਆ ਵਾ। ਮੁੜ ਕੇ ਬੱਚਿਆਂ ਨੇ ਵੀ ਗੱਲ ਕੀਤੀ, ਭੂਆ ਵੀ ਆ।
ਸਾਰੀ ਉਮਰ ਮੈਂ ਰੋਂਦੀ ਮਰ ਜੂ ਪੁੱਤ ਵੇ।
ਆਂਦਾ ਮੈਂ ਸੌਣ ਲੱਗਾ, ਮੁੜ ਕੇ ਅਸੀਂ ਆਖਿਆ ਸੌਂ ਜਾ, ਅਸੀਂ ਵੀ ਸੌਂ ਗਏ। ਮੁੜ ਕੇ ਸੌਂ ਗਿਆ।
ਮੈਨੂੰ ਕੀ ਸਾਂਝੀ ਇਸ ਤਰ੍ਹਾਂ ਕਰਨੀ ਮੇਰੇ ਨਾਲ।
ਸੁੱਤੇ ਨੂੰ ਉਠਾਇਆ, ਸੁੱਤੇ ਨੂੰ ਉਠਾਇਆ ਨਾਲ ਦੇ ਨੇ।
ਹਾਏ ਮੈਂ।